ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਵਿਧਾਇਕ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਨੇ ਆਵਾਸਪੁਰਾ ਪਹੁੰਚ ਕੇ ਵਾਰਡ ਨੰਬਰ ਸੱਤ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਜਲਦ ਹੀ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਦੇਣ ਲਈ ਪੜ੍ਹਾਈ ਵੱਲ ਧਿਆਨ ਦੇਣ ਦੀ ਅਪੀਲ ਕੀਤੀ। ਉਹਨਾਂ ਇਸ ਮੌਕੇ ਹੋਰ ਕੀ ਕਿਹਾ, ਆਓ ਸੁਣੀਏ।
ਕੀ ਹਾਲ ਆ?
ਪਹੁੰਚ ਚੁੱਕੇ ਨੇ।
ਠੀਕ।
ਹੋ ਜਾਓ ਅੱਗੇ ਨੂੰ ਹੋ ਜਾਓ, ਰਸਤਾ ਦੇ ਦਿਓ ਨਾਲ ਦੀ ਨਾਲ। ਹੈਲੋ, ਆ ਭਾਈ ਆਪਣੇ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਐਮਐਲਏ ਜੀ ਆਪਣੇ ਮਹੱਲੇ ਵਿੱਚ ਪਹੁੰਚ ਚੁੱਕੇ ਹਨ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਦੀਆਂ ਸਮੱਸਿਆਵਾਂ ਨੇ, ਜਿਸ ਤਰ੍ਹਾਂ ਸੀਵਰੇਜ, ਪਾਣੀ, ਨਾਲੀਆਂ, ਗਲੀਆਂ, ਜੋ ਵੀ ਦਿੱਕਤਾਂ ਨੇ, ਇਹ ਆਪਣੀ ਪਰੇਸ਼ਾਨੀ ਦਾ ਜਿਹੜੀਆਂ ਹੈਗੀਆਂ ਆਪਾਂ ਨੂੰ ਇਹਨਾਂ ਦਾ ਹੱਲ ਸੁਣਨ ਵਾਸਤੇ ਆਪਣੇ ਕੋਲੇ ਆਏ ਨੇ। ਇਹ ਤੁਹਾਡੇ ਨਾਲ ਆਪਦੇ ਵਿਚਾਰ ਦਸ ਮਿੰਟ ਵਾਸਤੇ ਰੱਖਣਗੇ, ਤੁਸੀਂ ਧਿਆਨ ਨਾਲ ਸੁਣੋ। ਅਗਰ ਕੋਈ ਹੋਰ ਕਿਸੇ ਦੀ ਸਮੱਸਿਆ ਹੋਵੇ ਤਾਂ ਇਕੱਲਾ ਬੰਦਾ ਅਲੱਗ ਹੋ ਕੇ ਦੱਸ ਸਕਦਾ। ਹਾਂ, ਜੇ ਕਿਸੇ ਨੇ ਇਹਨਾਂ ਨੇ ਇੱਕ ਹੋਰ ਕਹਿੰਦੇ ਨੇ ਸਰਦਾਰ ਜੀ ਵੀ ਅਗਰ ਕਿਸੇ ਨੂੰ ਕੋਈ ਦਿੱਕਤ ਹੋਵੇ, ਜਦ ਮਰਜ਼ੀ ਘਰੇ ਆ ਕੇ ਤੁਸੀਂ ਸਾਨੂੰ ਆਪਦੀ ਮੁਸ਼ਕਲ ਆ ਜਿਹੜੀ ਉਹ ਦੱਸ ਸਕਦੇ ਹੋ। ਨੌ ਵਜੇ ਬੈਠਦੇ ਨੇ ਇਹ, ਤਕਰੀਬਨ ਬਾਰਾਂ ਇੱਕ ਵਜੇ ਤੱਕ ਬੈਠੀ ਹੁੰਦੇ ਨੇ ਉੱਥੇ, ਹਰ ਇੱਕ ਦੀਆਂ ਸਮੱਸਿਆਵਾਂ ਸੁਣਦੇ ਨੇ। ਆਪਣੀਆਂ ਵੀ ਇਹਨਾਂ ਨੇ ਸਮੱਸਿਆਵਾਂ ਸੁਣੀਆਂ ਨੇ। ਤੁਸੀਂ ਉਸ ਦਿਨ ਦੇ ਕਹੀ ਜਾਂਦੇ ਹੋ, ਮੁਹੱਲੇ ਵਾਲੇ ਸਾਰੇ ਹੀ ਬੈਠੇ ਹੋ ਵੀ ਆਪਣਾ ਆਹ ਕੰਮ ਇਸ ਤਰ੍ਹਾਂ ਨਹੀਂ ਹੁੰਦਾ ਜੀ, ਇਸ ਤਰ੍ਹਾਂ ਹੀ। ਦੇਖੋ, ਕੋਈ ਵੀ ਕੰਮ ਆ ਉਹਨੂੰ ਧਿਆਨ ਦੇ ਵਿੱਚ ਪ੍ਰਸ਼ਾਸਨ ਦੇ ਲਿਆ ਕੇ ਉਹਨੂੰ ਟਾਈਮ ਤਾਂ ਲੱਗਦਾ ਹੀ ਹੁੰਦਾ। ਬਾਕੀ ਇਹਨਾਂ ਨੇ ਆਪਾਂ ਨੂੰ ਪੂਰਾ ਮਾਣ ਬਖਸ਼ਿਆ ਵੀ ਤੁਹਾਡੇ ਹਰ ਤਰ੍ਹਾਂ ਦੇ ਕੰਮ ਹੈ ਜਿਹੜੇ ਕਰਵਾ ਕੇ ਦੇਵਾਂਗੇ। ਬਾਕੀ ਇਹ ਤੁਹਾਨੂੰ ਆਪਦੇ ਮੂੰਹ ਬਿਆਨ ਕਰਨਗੇ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਜੀ।
ਦੇਖੋ ਤੇ ਫਤਿਹ ਬੁਲਾਉਣਾ, ਪਰਮਾਤਮਾ ਕਰੇ ਵੀ ਆਪਾਂ ਸਾਰੇ ਰਲ ਮਿਲ ਕੇ ਆਪਣੇ ਮਹੱਲੇ ਨੂੰ ਤੇ ਆਪਣੇ ਇਸ ਵਾਰਡ ਨੂੰ ਹੋਰ ਚੰਗਾ ਬਣਾ ਸਕੀਏ। ਤੇ ਮੈਂ ਕਾਮਰੇਡ ਸਾਹਿਬ ਮੇਰੇ ਕੋਲੇ ਪਹਿਲਾਂ ਵੀ ਦੋ ਤਿੰਨ ਗੇਰ ਗਏ ਨੇ, ਮਹੱਲੇ ਦੀਆਂ ਸਮੱਸਿਆ ਨੂੰ ਬੜੀ ਬਰੀਕੀ ਦੇ ਵਿੱਚ ਜਾਣਦੇ ਨੇ, ਕਿਉਂਕਿ ਜਦੋਂ ਸਮੱਸਿਆਵਾਂ ਖੜ੍ਹੀਆਂ ਹੁੰਦੀਆਂ ਨੇ ਉਹ ਪਿਛਲੀਆਂ ਕੋਈ ਤੁਹਾਡੀਆਂ, ਕੋਈ ਸਰਕਾਰ ਦੀਆਂ, ਕੋਈ ਪ੍ਰਸ਼ਾਸਨ ਦੀਆਂ ਕਮੀਆਂ ਸਦਕਾ ਹੁੰਦੀਆਂ ਨੇ। ਇੱਕ ਵਿਅਕਤੀ ਦੇ ਰਾਹੀਂ ਉਹ ਸੜਕਾਂ ਖੜ੍ਹੀਆਂ ਨਹੀਂ ਹੁੰਦੀਆਂ। ਅਤੇ ਪਹਿਲਾਂ ਜਿਹੜੀ ਤੁਹਾਡੀ ਕਲੋਨੀ ਦੀ, ਤੁਹਾਡੇ ਤੋਂ ਬਿਨਾਂ ਹੋਰ ਵੀ ਵਾਸਪੁਰੇ ਦੀ ਵੀ, ਇਹ ਸਾਰੀਆਂ ਸਮੱਸਿਆਵਾਂ ਕਿੱਥੋਂ ਹੋਈਆਂ ਨੇ? ਕਿਉਂਕਿ ਇੱਥੇ ਸਰਕਾਰ ਦੇ ਨਿਯਮਾਂ ਦੇ ਰਾਹੀਂ, ਬੇਟਾ ਚੁੱਪ ਕਰ ਜਾਓ, ਸਰਕਾਰ ਦੇ ਨਿਯਮਾਂ ਦੇ ਰਾਹੀਂ ਤੁਹਾਨੂੰ ਰੈਜ਼ੀਡੈਂਸ਼ੀਅਲ ਘਰ ਨਹੀਂ ਮਿਲੇ, ਉਹ ਨਿਯਮ ਇਹਨਾਂ ਨੇ ਅਡੋਪਟ ਨਹੀਂ ਕਰੇ, ਜਿਹਦੇ ਕਰਕੇ ਤੁਹਾਨੂੰ ਇਹ ਸਮੱਸਿਆ ਨਾਲ ਜੂਝਣਾ ਪੈ ਰਿਹਾ। ਉਹ ਜਿਹਨੇ ਖੇਤ ਹੁੰਦਾ ਜਾਂ ਆਪਦਾ ਖੇਤ ਜਾਂ ਗੁਆਂਢੀ ਤੋਂ ਮੁੱਲ ਲੈ ਕੇ ਨਾਲ ਨਾਲ ਜਿਵੇਂ ਆਪਾਂ ਵਿਹੜਾ ਕੱਟਦੇ ਆ, ਕੱਟ ਦਿੰਦੇ ਨੇ। ਉਹਦਾ ਨਾ ਨਾ ਲੈਵਲਿੰਗ, ਨਾ ਕੋਈ ਯੋਜਨਾ ਨਹੀਂ ਹੁੰਦੀ, ਜਿਹੜੀ ਸਰਕਾਰ ਲਈ ਬਹੁਤ ਵੱਡੀ, ਆਪਣੇ ਇਕੱਲੇ ਨਹੀਂ, ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਇਹ ਮੁਸੀਬਤ ਆ। ਅਤੇ ਹੁਣ ਇਹਨਾਂ ਨੂੰ ਮੈਂ ਸੋਮਵਾਰ ਸ਼ਾਇਦ ਛੁੱਟੀ ਆ, ਮੰਗਲਵਾਰ, ਬੁੱਧਵਾਰ, ਤੁਸੀਂ ਦੋ ਤਿੰਨ ਜਾਣੇ ਇਹਨਾਂ ਨਾਲ ਜਾ ਕੇ ਈ ਓ ਸਾਹਿਬ ਨੂੰ ਮੋਹਰ ਲਾ ਦਿੱਤੀ ਜਾਇਓ, ਜਿਹਦੇ ਵਿੱਚੋਂ ਜਿਹੜੀ ਜਿਹੜੀ ਚੀਜ਼ ਨੂੰ ਜਿਵੇਂ ਜਿਵੇਂ ਕਹਿਣਗੇ ਉਹ ਆ ਕੇ ਤੁਹਾਨੂੰ ਦੱਸ ਦੇਣਗੇ ਵੀ ਕਿਹੜੀ ਕਦੋਂ ਹੋਊਗੀ, ਕਿਹੜੀ ਕਦੋਂ ਹੋਊਗੀ, ਅਤੇ ਉਹਦੇ ਆਧਾਰ 'ਤੇ ਤੁਹਾਡਾ ਇਹ ਟੈਂਡਰ ਲੱਗ ਜਾਣਗੇ। ਸੀਵਰੇਜ ਦਾ, ਤੁਹਾਡੀ ਇਹ ਜਿਹੜੀ ਸੜਕ ਦਾ ਜਿਹੜੀ ਬਣਨੀ ਆ, ਅਤੇ ਦੂਜਾ ਉਹਦਾ ਟੈਂਡਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਸ਼ਾਇਦ ਲੱਗਿਆ ਹੋਇਆ, ਪਹਿਲਾਂ ਦੋ ਤਿੰਨ ਵਾਰ ਫੇਲ ਹੋਏ ਨੇ। ਉਹ ਡੇਢ ਕੁ ਵਿੱਘਾ ਤੁਹਾਡੇ ਉੱਪਰ ਨਾ ਉਹ ਡੇਰੇ ਦੇ ਨਾਲ ਪਈ ਆ। ਮੈਂ ਚਾਹੁੰਦਾ ਵੀ ਉੱਥੇ ਪ੍ਰਾਇਮਰੀ ਸਕੂਲ ਬਣ ਜਾਵੇ, ਉਹ ਹਜੇ ਤੱਕ ਨਾ ਉਹ ਕਾਗਜ਼ਾਂ 'ਚ ਫਿਰੀ ਜਾਂਦਾ, ਕਿਉਂਕਿ ਜਿੱਦਾਂ ਆਪਣੇ ਵੱਡੇ ਇਲਾਕੇ ਦੇ ਵਿੱਚ ਜਿੰਨੀ ਐਜੂਕੇਸ਼ਨ ਦੀ ਘਾਟ ਆ, ਕਿਉਂਕਿ ਤੁਹਾਡੇ ਇਹ ਸ਼ਹਿਰ ਦਾ ਇੱਕ ਅੰਗ ਆ, ਇਹ ਬੜੀ ਤੇਜ਼ੀ ਦੇ ਨਾਲ ਵਿਕਸਿਤ ਹੋ ਰਿਹਾ ਅਤੇ ਪਾਪੂਲੇਸ਼ਨ ਸੰਘਣੀ ਵੀ ਹੈ, ਅਤੇ ਇੱਥੇ ਬਹੁਤ ਹੀ ਲੋੜਵੰਦ ਅਤੇ ਬਹੁਤ ਹੀ ਮਿਹਨਤਕਸ਼ ਲੋਕ ਰਹਿੰਦੇ ਨੇ। ਇਹ ਅਮੀਰਾਂ ਦਾ ਏਰੀਆ ਨਹੀਂ ਹੈਗਾ, ਜਿਹਦੇ ਕਰਕੇ ਤੁਹਾਨੂੰ ਇਕੱਲੇ ਇਕੱਲੇ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਅਤੇ ਹੁਣ ਮੈਨੂੰ ਲੱਗਦਾ ਵੀ ਇਹ ਸੜਕੋਂ ਇੱਧਰ ਇੱਧਰ ਹੀ ਮੈਨੂੰ ਲੱਗਦਾ ਵੀ ਚਾਰ ਹਜ਼ਾਰ ਦੇ ਕਰੀਬ ਪਾਪੂਲੇਸ਼ਨ ਹੋਊਗੀ ਇਹ ਕਰੀਬ, ਅਤੇ ਘੱਟੋ ਘੱਟ ਬਹੁਤ ਵੱਡੇ ਪਿੰਡ ਨਾਲੋਂ ਵੀ ਵੱਡਾ ਹੈ, ਮਤਲਬ ਇਹਦੇ ਕੋਲੇ ਇੰਨੀ ਪਾਪੂਲੇਸ਼ਨ ਹੋ ਚੁੱਕੀ। ਅਤੇ ਹੁਣ ਵੀ ਮੈਨੂੰ ਲੱਗਦਾ ਇੱਧਰ ਨਵੇਂ ਘਰ ਵੀ ਬਣੇ ਬਣੀ ਜਾਂਦੇ ਹੋਣਗੇ, ਅਤੇ ਹੋਰ ਸ਼ਹਿਰ ਕੋਲੇ ਨਿਕਾਸੀ ਕੋਈ ਨਹੀਂ, ਅਤੇ ਇਸ ਕਰਕੇ ਸਮੱਸਿਆ ਬੀਬੀਆਂ ਭੈਣਾਂ ਨੂੰ ਇਹ ਜ਼ਿਆਦਾ ਸਾਹਮਣੇ ਕਰਨੀ ਪੈਂਦੀ ਹੈ, ਕਿਉਂਕਿ ਬੰਦੇ ਦਾ ਸੁਬਾਹ ਜਾ ਕੇ ਸ਼ਾਮ ਤੱਕ ਕਿਤੇ ਨੂੰ ਕਿਤੇ ਕੰਮ ਲੱਗ ਜਾਂਦੇ ਨੇ। ਇਹਨਾਂ ਨੇ ਪਾਣੀ ਦਾ, ਦੂਸਰਾ ਕੱਪੜੇ ਧੋਣੇ, ਨਹਾਉਣਾ, ਕਿੱਧਰੋਂ ਕਿੱਧਰ ਨੂੰ ਕੱਢਣਾ, ਇਹ ਬਹੁਤ ਵੱਡੀ, ਇਹ ਉਹਨੂੰ ਲੱਗਦਾ ਪਤਾ ਜਿਹੜਾ ਬ ਇਹਦੇ 'ਚ ਰਹਿੰਦਾ, ਦੂਜੇ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਪਾਣੀ ਆਪਾਂ ਨੂੰ ਲੱਗਦਾ ਹੁੰਦਾ ਵੀ ਆਪਾਂ ਬਾਥਰੂਮ ਦਾ ਨਹਾ ਲਏ, ਉਹ ਗਿਆ ਕਿੱਥੇ, ਸਮੱਸਿਆ ਤਾਂ ਉੱਥੇ ਸ਼ੁਰੂ ਹੁੰਦੀ ਹੈ ਵੀ ਉਹਨੂੰ ਲੈ ਕੇ ਕਿੱਥੇ ਜਾਈਏ।
ਹਾਂਜੀ, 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 ਹਾਂਜੀ।
ਇਹ ਬਹੁਤ ਵੱਡੀ ਸਮੱਸਿਆ, ਅਤੇ ਮੈਨੂੰ ਲੱਗਦਾ ਵੀ ਤੁਹਾਡੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ ਉਹ ਬਹੁਤ ਜਲਦੀ ਹੱਲ ਹੋਣਗੀਆਂ, ਹੋ ਜਾਣਗੀਆਂ। ਅਤੇ ਉੱਥੇ ਆਪਣੇ ਜਿਹੜੇ ਹੋਰ ਵੀ ਦੋ ਤਿੰਨ ਤੁਹਾਡੀਆਂ ਗਲੀਆਂ ਨੇ, ਉਹ ਚੈੱਕ ਕਰ ਲਿਓ ਪਹਿਲਾਂ ਟੈਂਡਰ 'ਚ ਕਿਹੜੀਆਂ ਪੈ ਗਈਆਂ, ਕਿਹੜੀਆਂ ਰਹਿ ਗਈਆਂ ਨੇ, ਮੂਹਰਲੇ 'ਚ ਪਾ ਦਾਂਗੇ। ਧਿਆਨ ਕਰਕੇ ਐਨ ਪੂਰਾ ਸਾਰੇ ਮੁਹੱਲੇ ਦਾ ਹੀ ਲੈ ਕੇ ਜਾਣਾ ਕੰਮ ਉੱਥੇ, ਇੱਕ ਨਹੀਂ ਹੈਗਾ ਵੀ ਇਕੱਲੇ ਆਪਣੇ ਇੰਨੇ ਕੁ ਦਾ ਹੀ ਕਰ ਲਿਆ। ਕਿਉਂਕਿ ਮੈਂ ਪਹਿਲਾਂ ਅਹਿਮਦਗੜ੍ਹ ਦੋ ਨੰਬਰ ਚਾਰ ਨੰਬਰ ਵਾਰਡ ਦੇ ਵਿੱਚ ਵੀਹ ਪੱਚੀ ਸਾਲ ਹੋ ਗਏ ਰੇਲਵੇ ਇੱਧਰ ਪਾਣੀ ਦੀ ਕੋਈ ਨਿਕਾਸੀ ਨਹੀਂ ਸੀ, ਸੀਵਰੇਜ ਨਹੀਂ ਪਈ, ਕਿੰਨੇ ਐਮ ਐਲ ਏ ਆਏ, ਕਿੰਨੇ ਵਗ ਗਏ। ਉੱਥੇ ਚੌਦਾਂ ਕਰੋੜ ਰੁਪਈਆ ਮਨਜ਼ੂਰ ਕਰਾਇਆ, ਚੌਦਾਂ ਕਰੋੜ। ਹੁਣ ਦੇਖੋ ਤੁਸੀਂ ਉਹ ਸਾਰੇ ਵੀਹਾਂ ਪੱਟ ਕੇ ਸਾਰੇ ਸੀਵਰੇਜ ਦੇ ਹੁਣ ਟੈਂਡਰ ਲੱਗੇ ਪਏ ਨੇ, ਥੋੜ੍ਹੇ ਛੇਤੀ ਆ। ਉਹ ਉੱਥੇ ਏਰੀਆ ਉਹੋ ਜਿਹੀ ਏਰੀਆ ਆਪਣਾ ਇਹ। ਇੱਥੇ ਤੁਹਾਡੇ ਸੀਵਰੇਜ ਮੇਨ ਤਾਂ ਪੈ ਚੁੱਕੀ ਆ ਅਤੇ ਉਹ ਸਾਰੀ ਦੀ ਸਾਰੀ ਵਰਕਿੰਗ ਦੇ ਵਿੱਚ ਵੀ ਹੈਗੀ ਆ, ਫਿਰ ਵੀ ਉਹ 'ਚ ਦਿੱਕਤਾਂ ਆਉਂਦੀਆਂ ਨੇ। ਪਿੱਛੇ ਜੇ ਤੁਹਾਡੇ ਦੋ ਤਿੰਨ ਥਾਵੇਂ ਖਰਾਬ ਸੀ, ਮੈਂ ਮੀਟਿੰਗ ਕਰਕੇ ਸਾਡੇ ਸੂਫੀ ਸਾਹਿਬ ਆਏ ਤੇ ਉਹ ਕਰਾ ਕੇ ਕਢਾਇਆ, ਸੱਦੇ ਸੰਗਰੂਰੋਂ ਸੱਦੇ, ਠੇਕੇਦਾਰ ਸੱਦਿਆ ਅਤੇ ਬਹੁਤ ਵੱਡਾ ਮਤਲਬ ਉਹਨਾਂ ਦਾ ਵੀ ਪਾਣੀ ਦੀ ਨਿਕਾਸੀ ਕੀਤੀ। ਫਿਰ ਉਹ ਤੋਂ ਬਿਨਾਂ ਤੁਹਾਡੀ ਸੜਕ ਜਮੇ ਪੱਟਤੀ ਸੀਗੀ, ਇਹ ਸੜਕ ਆਪਾਂ ਬਣਾ ਕੇ ਗਏ ਅਤੇ ਹੁਣ ਦੁਬਾਰੇ ਵੀ ਜਦੋਂ ਲੋੜ ਹੋਊਗੀ ਤਾਂ ਬਣੂਗੀ। ਅਤੇ ਇਸ ਕਰਕੇ ਜਦੋਂ ਤੁਹਾਡਾ ਸਹਿਯੋਗ ਸਾਨੂੰ ਆ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਵੀ ਜਿਸ ਤਰੀਕੇ ਨਾਲ ਪਰਮਾਤਮਾ ਨੇ ਆਪਾਂ ਨੂੰ, ਅੱਲਾ ਨੇ ਸ਼ਕਤੀ ਬਖਸ਼ੀ ਆ, ਮੈਂ ਅੱਜ ਤੱਕ ਮਿਸਯੂਜ ਨਹੀਂ ਕਰੀ, ਕਿਸੇ ਗਰੀਬ ਨੂੰ ਨਹੀਂ ਤੰਗ ਕਰਿਆ, ਕਿਸੇ 'ਤੇ ਝੂਠਾ ਪਰਚਾ ਨਹੀਂ ਕਰਾਇਆ ਅਤੇ ਹਮੇਸ਼ਾ ਵਿਕਾਸ ਦੇ ਕਾਰਜ ਦੇ ਵੱਲ ਹੀ ਜ਼ਿਆਦਾ ਧਿਆਨ ਦਿੱਤਾ ਵੀ ਕਿਵੇਂ ਹੋ ਸਕਦਾ। ਦੂਜਾ ਵੀ ਕਿਸੇ ਦੇ ਨਿੱਜੀ ਮਸਲੇ ਸੁਲਝਾਉਣ ਦਾ ਯਤਨ ਕੀਤਾ। ਜਿਹੜਾ ਕਾਨੂੰਨ ਦਾ ਮਸਲਾ ਹੁੰਦਾ ਉਹ ਫਿਰ ਕਾਨੂੰਨ ਤਾਂ ਆਪਦੇ ਆਪ ਹੀ ਉਸਨੂੰ ਆਪਦੇ ਰਾਹ 'ਤੇ ਲੈ ਜਾਂਦਾ। ਵੈਸੇ ਵੀ ਮੈਂ ਤੁਹਾਡੇ ਲੋਕਾਂ ਨੂੰ ਵਧਾਈ ਦਿੰਦਾ ਵੀ ਕਦੇ ਮੈਨੂੰ ਨਹੀਂ ਇੱਥੇ ਖਾਸ ਦਿੱਕਤ ਨਹੀਂ ਆਈ। ਅਤੇ ਸਾਰੇ ਸਾਡੇ ਜਿਹੜੇ ਅਸਲੀ ਹੋਣੀ ਦੇ ਕਾਮਰੇਡ ਹੋਣੀ ਨੇ, ਤੁਸੀਂ ਹੋ, ਇੱਥੇ ਦਾ ਮਸਲਾ ਉਰੀ ਸੁਲਝਾ ਦਿੰਦੇ, ਨਹੀਂ ਤਾਂ ਉੱਥੇ ਸਾਡੇ ਕੋਲੇ ਭੀੜ ਲੱਗ ਜਾਂਦੀ ਆ, ਇੱਕੋ ਦੂਜੀ ਪਾਰਟੀ ਆ ਗਈ ਜੀ ਸਾਨੂੰ ਰਾਤ ਲੜਾਈ ਹੋ ਗਈ, ਦੂਜੀ ਕਹਿੰਦਾ ਮੇਰੇ ਸੱਟਾਂ ਮਾਰੀਆਂ, ਦੂਜੀ ਕਹਿੰਦਾ ਮੇਰੇ ਮਾਰੀਆਂ। ਪਰ ਮੈਂ ਤੁਹਾਨੂੰ ਸਾਰੀਆਂ ਬੀਬੀਆਂ ਭੈਣਾਂ ਬੈਠੀਆਂ ਨੇ, ਤੁਹਾਨੂੰ ਵਧਾਈ ਦਿੰਦਾ ਭੈਣੋ ਵੀ ਇਹ ਝਗੜੇ ਤੋਂ ਕੰਮਕਾਰ ਵਾਲੇ ਮਿਹਨਤ ਕਰ ਜਿਨ੍ਹਾਂ ਨੂੰ ਆਪਾਂ ਕਹੀਏ ਨਾ, ਜਿਵੇਂ ਸਾਡੇ ਆਪਣੇ ਗੁਰਬਾਣੀ ਦੇ ਵਿੱਚ ਵੀ ਕਿਹਾ, ਨਾਮ ਜਪੋ, ਮਿਹਨਤ ਕਰੋ ਅਤੇ ਕਿਰਤ ਕਰੋ, ਵੰਡ ਛਕੋ। ਤੁਸੀਂ ਉਸੇ ਸਿਧਾਂਤ 'ਤੇ ਚੱਲ ਰਹੇ ਹੋ, ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦੇ ਹੋ, ਕਿਉਂਕਿ ਮਿਹਨਤ ਕਰ ਬੰਦਾ ਕਦੇ ਕਿਸੇ ਦਾ ਬੁਰਾ ਨਹੀਂ ਕਰ ਸਕਦਾ, ਮਿਹਨਤ ਕਸ਼ ਬੰਦਾ ਝੂਠ ਨਹੀਂ ਬੋਲਦਾ, ਮਿਹਨਤ ਕਸ਼ ਬੰਦਾ ਕਿਸੇ ਫਾਲਤੂ ਗੱਲ 'ਚ ਨਹੀਂ ਆਉਂਦਾ। ਅਤੇ ਉਹ ਤੁਹਾਨੂੰ ਤੁਸੀਂ ਸਰਟੀਫਿਕੇਟ ਮੇਰੇ ਨਜ਼ਰਾਂ ਦੇ ਵਿੱਚ, ਜਿੰਨਾ ਤੁਹਾਡੇ ਨਗਰ ਦਾ ਮੇਰੇ ਦਿਲੋਂ ਸਤਿਕਾਰ ਆ, ਕਿਉਂਕਿ ਜਦੋਂ ਬਾਈ ਦੀਆਂ ਵੋਟਾਂ ਆਈਆਂ ਆਪਣੇ ਤੁਹਾਡੇ ਏਰੀਏ ਨੇ ਮੈਨੂੰ ਬਹੁਤ ਜੰਮ ਕੇ ਵੋਟਾਂ ਪਾਈਆਂ, ਤੇ ਬਹੁਤ ਵੱਡੀ ਲੀਡ ਤੇ ਗਏ। ਤੇ ਮੈਂ ਹਜੇ ਕਿਉਂਕਿ ਆਪਣੇ ਏਰੀਏ ਦੇ ਵਿੱਚ ਸਮੱਸਿਆ ਇਹ ਨੇ, ਸਰਕਾਰੀ ਥਾਂ ਨਹੀਂ, ਦੂਜੀ ਨਹੀਂ, ਤੇ ਇੱਕ ਪੰਚਾਇਤਾਂ ਨਹੀਂ ਹੈਗੀਆਂ। ਹਜੇ ਮੇਰਾ ਆਪਣਾ ਮਨ ਨਹੀਂ ਖੁਸ਼ ਹੋਇਆ ਵੀ ਇੱਥੇ ਮੇਰੇ ਹੋਰ ਮੈਂ ਵਧੀਆ ਕੰਮ ਕਰਨ ਦੇ ਯੋਗ ਉਰੇ ਉਸ ਕਿਸਮ ਦਾ। ਤੇ ਦੂਜਾ ਉਦੋਂ ਅਗਲਾ ਪੁਆਇੰਟ ਵੀ ਚਾਹੇ ਔਖੇ ਹੋ ਕੇ ਬੱਚਿਆਂ ਨੂੰ ਐਜੂਕੇਸ਼ਨ ਜ਼ਰੂਰ ਦਿਓ। ਸ਼ਾਮ ਨੂੰ ਘੰਟਾ ਖੰਡ ਬੱਚਿਆਂ ਨੂੰ ਪੜ੍ਹਨ ਲਈ ਦੋ ਘੰਟੇ ਲਈ। ਬੀਬੀਆਂ ਨੂੰ ਮੈਂ ਗੱਲ ਕਹੂੰ ਵੀ ਜੇ ਤੁਸੀਂ ਘਰ 'ਚ ਕ੍ਰਾਂਤੀ ਕਰਨੀ ਆ, ਘਰ 'ਚ ਤਰੱਕੀ ਕਰਨੀ ਆ, ਤਾਂ ਤੁਹਾਡੇ ਘਰ ਦੇ ਵਿੱਚ ਹੀ ਉਹ ਸੰਦ ਨੇ ਜਿਨ੍ਹਾਂ ਨੂੰ ਆਪਾਂ ਤਰੱਕੀ ਕਰ ਸਕਦੇ। ਉਹ ਕੌਣ ਨੇ? ਤੁਹਾਡੇ ਬੱਚੇ। ਬੱਚਾ ਜੇ ਪੜ੍ਹੇਗਾ ਤਾਂ ਘਰ ਦੀ ਤਰੱਕੀ ਹੋਏਗੀ। ਉੱਦਾਂ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਡੀ ਮਿਹਨਤ ਨਾਲ ਤਰੱਕੀ ਨਹੀਂ ਹੋ ਸਕਦੀ। ਪਰਿਵਾਰ ਪਾਲਿਆ ਜਾ ਸਕਦਾ, ਰੋਟੀ ਤੇ ਗੁਜ਼ਾਰਾ ਚੱਲ ਸਕਦਾ। ਜੇ ਤੁਸੀਂ ਘਰ ਨੂੰ ਵਧੀਆ ਬੁਲੰਦਾਂ 'ਤੇ ਲੈ ਕੇ ਜਾਣਾ, ਕਿਉਂਕਿ ਮੈਂ ਕਿੰਨੇ ਹੀ ਮਲੇਰਕੋਟਲੇ ਦੇ ਪਰਿਵਾਰਾਂ ਨੂੰ ਜਾਣਦਾ, ਕਿੰਨੇ ਗਰੀਬ ਘਰਾਂ 'ਚੋਂ ਉੱਠ ਕੇ ਕਿੰਨੇ ਵੱਡੇ ਵੱਡੇ ਅਫਸਰ ਬਣੇ। ਅਤੇ ਮੈਂ ਉਹ ਸਾਡੇ ਪ੍ਰਿੰਸੀਪਲ ਹੁਣ ਰਿਟਾਇਰ ਹੋਏ ਨੇ, ਉਹਨਾਂ ਦੇ ਭਾਈ ਵੀ ਰਿਟਾਇਰ ਹੋਏ ਨੇ ਬਿੰਜੋਕੀ ਤੋਂ, ਤੁਸੀਂ ਸਾਰੇ ਜਾਣਦੇ ਹੀ ਹੋ। ਦੇਖੋ ਕਿੰਨੀ ਤਰੱਕੀ ਮੁੰਡਿਆਂ ਨੇ ਕਰੀ ਤੀ ਉਹਨਾਂ ਨੇ। ਛੋਟਾ ਜਿਹਾ ਘਰ ਹੁੰਦਾ ਸੀ, ਮੈਂ ਘਰੇ ਵੀ ਜਾਂਦਾ ਰਿਹਾ, ਤੁਸੀਂ ਜਾਣਦੇ ਹੋ, ਉਹਨਾਂ ਦੇ ਮਾਲੀ ਹੁੰਦੇ ਸੀ ਸ਼ਾਇਦ, ਹੈ ਨਾ, ਚਾਹੇ ਕਾਲਜ 'ਚ ਕੰਮ ਕਰਦੇ ਸੀ। ਮਤਲਬ ਮੈਂ ਕਿਹਦੇ ਸਿਰ 'ਤੇ ਤਰੱਕੀ ਆ? ਮਿਹਨਤ 'ਤੇ। ਕਿਹਦੇ ਨਾਲ ਤਰੱਕੀ ਹੋਈ ਆ? ਪੜ੍ਹਾਈ ਨਾਲ। ਮੈਂ ਭੈਣਾਂ ਨੂੰ ਇਹ ਗੱਲ ਜ਼ਰੂਰ ਕਹੂੰ, ਗਰੀਬੀ ਕੱਟੀ ਜਾਂਦੀ ਆ, ਦੁੱਖ ਕੱਟੇ ਜਾਂਦੇ ਨੇ, ਪਰ ਉਹਦਾ ਫਲ ਕੀ ਆ ਵੀ ਬੱਚਿਆਂ ਦੀ ਪੜ੍ਹਾਈ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ। ਕੋਈ ਜ਼ਰੂਰੀ ਨਹੀਂ ਵੀ ਵੱਡੇ ਸਕੂਲ 'ਚ ਬੜੀ ਵਧੀਆ ਪੜ੍ਹਾਈ ਹੁੰਦੀ ਆ। ਤੁਹਾਨੂੰ ਮੈਂ ਇੱਕ ਫਾਰਮੂਲਾ ਦੱਸ ਦੇਣਾ ਵੀ ਜੇ ਤੁਸੀਂ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਉਣਾ ਤਾਂ ਰਾਤ ਨੂੰ ਪੜ੍ਹਨ ਦੀ ਆਦਤ ਪਾਓ। ਆਹ ਹੁਣ ਮੌਸਮ ਵਧੀਆ ਹੋ ਗਿਆ, ਇੱਕ ਘੰਟਾ ਪਹਿਲਾਂ, ਡੇਢ ਕੁ ਘੰਟਾ ਬੱਚਿਆਂ ਨੂੰ ਬਿਠਾਓ, ਆਪ ਕੰਮ ਧੰਦਾ ਕਰ ਲਓ, ਬੜੀ ਬੇਬਿਆਂ ਕੋਲੇ ਬਿਠਾ ਦਿਓ, ਫਿਰ ਉਹ ਹੌਲੀ ਹੌਲੀ ਉਹਨਾਂ ਦੀ ਆਦਤ ਬਣ ਜਾਊ। ਤੁਹਾਡੇ ਘਰ ਦੇ ਵਿੱਚ ਚਿਰਾਗ ਬਲਿਆ ਹੋਊ, ਇੱਕ ਨਵਾਂ ਚਾਨਣਾ ਹੋ ਜਾਊ। ਇਹ ਗੱਲ ਯਾਦ ਰੱਖਿਓ, ਮੈਂ ਤਰੱਕੀ ਜਦੋਂ ਕੀਤੀ, ਜਦੋਂ ਰਾਤ ਨੂੰ ਪੜ੍ਹਨ ਲੱਗਿਆ। ਜੇ ਵਿੱਦਿਆ ਹੋਊਗੀ ਤੁਹਾਡੇ ਕੋਲ, ਹਥਿਆਰ ਐਸਾ, ਉਹਨੂੰ ਜਿੱਥੇ ਮਰਜ਼ੀ ਚਲਾ ਲਓ, ਨਾ ਖੋਵੇ ਨਾ ਵਿਕੇ, ਨਾ ਉਹਦੇ ਨਾਲ ਕੋਈ ਦਿੱਕਤ ਆਵੇ। ਮੈਂ ਭੈਣਾਂ ਨੂੰ ਜ਼ਰੂਰ ਕਹੂੰਗਾ, ਮੇਰੀ ਸ਼ਾਮ ਦਾ ਟਾਈਮ ਆ, ਤੁਸੀਂ ਅੱਜ ਜੁਮੇ ਦੀ ਨਮਾਜ਼ ਪੜ੍ਹ ਕੇ ਆਏ ਹੋ, ਹੁਣ ਮੈਨੂੰ ਲੱਗਦਾ ਫਿਰ ਅਜ਼ਾਨ ਹੋ ਗਈ। ਪਰਮਾਤਮਾ ਦੇ ਅੱਗੇ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਦਾਅਵਾ ਕਰਨਾ, ਬੱਚਾ ਜੇ ਤੁਹਾਡਾ ਦਸ ਕੁ ਦਿਨ ਪਹਿਲੇ ਦਿਨ ਨਹੀਂ ਬਹਿੰਦਾ, ਘੰਟਾ ਬਹਿ ਜਾਓ ਉਹਦੇ ਕੋਲੇ। ਉਹਨੂੰ ਇਹ ਨਹੀਂ ਕਹਿਣਾ ਵੀ ਤੂੰ ਪੜ੍ਹ, ਕੇਰਾਂ ਉਹਨੂੰ ਬੈਠਣ ਦੀ ਆਦਤ ਪਾ ਦਿਓ, ਠੀਕ ਆ? ਉਹਦੇ ਕੋਲ ਹੀ ਬੈਠੇ, ਕੋਠੀ ਬੈਠੇ ਰਹੋ। ਜਦੋਂ ਤੁਸੀਂ ਮਤਲਬ ਦੋ ਦਸ ਕੁ ਦਿਨਾਂ 'ਚ ਉਹਨੂੰ ਆਪੇ ਆਪਣੀਆਂ ਕਿਤਾਬਾਂ ਚੱਕ ਲਓ, ਜਿੱਦਣੇ ਉਹ ਰਾਤ ਨੂੰ ਪੜ੍ਹਨ ਲੱਗ ਗਿਆ, ਸਮਝ ਲਓ ਵੀ ਅੱਲਾ ਨੇ ਤੁਹਾਡੇ 'ਤੇ ਕਿਰਪਾ ਕਰ ਦਿੱਤੀ। ਸਾਰੇ ਪਹਿਲਾਂ ਵੀ ਮੇਰੇ ਕੋਲ ਆ ਕੇ ਗਏ ਨੇ ਅਤੇ ਤੁਹਾਡਾ ਸਾਰਿਆਂ ਦਾ ਕੋਟ ਕੋਟ ਮੈਂ ਤੁਹਾਨੂੰ ਸਲਾਮ ਕਰਦਾ ਵੀ ਤੁਸੀਂ ਸਾਰੇ ਇੱਕ ਚੰਗੇ, ਸਿਆਣੇ ਅਤੇ ਸਮਝਦਾਰ ਵਿਅਕਤੀ ਹੋ ਤੇ ਅਸੀਂ ਸਾਨੂੰ ਅੱਧੀ ਰਾਤ ਜਿੱਥੇ ਮਰਜ਼ੀ ਵਰਤੋ, ਕੋਈ ਕੰਮ ਆ, ਨੌ ਵਜੇ ਮੈਂ ਬਹਿਣਾ ਉੱਥੇ ਮੇਰੇ ਕੋਲ, ਤੁਹਾਨੂੰ ਪਤਾ ਹੀ ਆ ਵਾਲਿਆਂ ਨੂੰ ਆਉਂਦੇ ਵੀ ਨੇ ਕਿਸੇ ਕੰਮ, ਕੋਈ ਮਰਜ਼ੀ ਕੰਮ ਹੋਵੇ। ਜੇ ਕੋਈ ਸਾਂਝਾ ਕੰਮ ਆਏ, ਤੁਹਾਡੇ ਮੇਨ ਬੰਦੇ ਹੈਗੇ ਹੀ ਨੇ ਤੇ ਇਹਨਾਂ ਸਾਰੇ ਆਉਂਦੇ ਹੀ ਨੇ ਤੇ ਉਹਦੇ ਲਈ ਵੀ ਆਉਂਦੇ ਰਹੋ। ਕੰਮ ਇੱਕ ਵਾਰ ਕਹੇ ਤੇ ਨਹੀਂ ਹੁੰਦੇ, ਕੰਮ ਦਾ ਪਿੱਛਾ ਕਰਨਾ ਪੈਂਦਾ, ਇਸ ਕਰਕੇ ਪਿੱਛਾ ਕਰਦੇ ਰਹੋ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you, thank you.
ਪਹੁੰਚੇ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਜੀ ਨੇ ਤੁਹਾਡੇ ਨਾਲ ਬਹੁਤ ਵਿਚਾਰ ਕੀਤੇ। ਅਸੀਂ ਸਾਰੀ ਆਪ ਦੀ ਟੀਮ ਦਾ ਅੱਜ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਜਿਹੜੇ ਪਹੁੰਚੇ, ਆਪਾਂ ਨੂੰ ਇਹਨਾਂ ਨੇ ਕੰਮਾਂ ਦਾ ਭਰੋਸਾ ਦਿੱਤਾ। ਰੱਬ ਚਾਹੇ ਆਪਾਂ ਮਗਰ ਪੈ ਜਾਓ ਹੱਥ ਬੰਨ੍ਹ ਕੇ ਵੀ ਲੈ ਵੀ ਚੱਲੋ, ਆਪਾਂ ਕੰਮ ਕਰਾਉਣਾ ਹੀ ਕਰਾਉਣਾ। ਇਹ ਨਾ ਸੋਚੋ ਵੀ ਇੱਕ ਜਾਣੇ ਨਹੀਂ ਕਰਾਉਣਾ, ਜਿਹਦਾ ਟਾਈਮ ਲੱਗਦਾ ਕਿਤੇ ਈਓ ਕੋਲੇ ਜਾਓ, ਕਿਤੇ ਇਹਨਾਂ ਕੋਲੇ ਜਾਓ। ਆਪਾਂ ਜੇ ਭੱਜਾਂ ਫਿਰਾਂਗੇ ਤਾਂ ਕੰਮ ਹੋਣੇ ਨੇ। ਇਹ ਨਹੀਂ ਵੀ ਇਕੱਲੇ ਆਪਾਂ ਨੂੰ ਹੁਣ ਅੱਜ ਇਹ ਕਹਿ ਕੇ ਵੀ ਤਾਂ ਲੈ ਵੀ ਇਹਦਾ ਕੰਮ ਹੋ ਗਿਆ ਆਪਣਾ, ਆਪਾਂ ਨੂੰ ਪਿੱਛਾ ਕਰਨਾ ਪੈਣਾ ਇਹਨਾਂ ਦਾ। ਇਸ ਕਰਕੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਜੀ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਾਕੀ ਹੋਰ ਵੀ ਜਿਹੜੇ ਸੱਜਣ ਆਏ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਇਹ ਤਾਂ ਬਸ ਇੱਕ ਲਓ ਜੀ ਲਓ,
ਹੱਥ ਦਾ ਲਾਲਾ ਲਾਲਾ ਇਹਦਾ ਪਿਆਰ ਦੀ।
ਮੈਨੂੰ ਕਹਿੰਦੇ ਅਸੀਂ ਤਾਂ ਕਹਿੰਦੇ ਆ ਜਾਓ ਜਦੋਂ ਵੀ ਜੀ ਕਰਦਾ ਵੀ ਸਾਡੇ ਕੰਮ ਕਰਾ ਦਿਓ।
ਚੋਂ ਲੋਕਾਂ ਦਾ ਕੀ ਸਹਿਯੋਗ ਮਿਲਿਆ, ਕਿਸ ਮਕਸਦ ਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਜਾਂ ਕੀ ਕਹਿਣਾ ਚਾਹੋਗੇ?
ਅਵਾਸਪੁਰੇ ਦੇ ਜਿਹੜੇ ਸਾਰੇ ਸੱਜਣ ਨੇ, ਤੁਸੀਂ ਦੇਖੇ ਨੇ, ਬੜੇ ਪਿਆਰੇ ਲੋਕ ਨੇ, ਬਹੁਤ ਹੀ ਸਤਿਕਾਰ ਕਰਦੇ ਨੇ ਸਾਡਾ। ਇਹਨਾਂ ਦੀਆਂ ਕਈ ਮੰਗਾਂ ਨੇ, ਪਾਣੀ ਦੀ ਆ, ਗਲੀਆਂ ਦੀ ਆ, ਲਾਈਟਾਂ ਦੀ ਆ, ਉਹ ਲਿਖੀਆਂ ਵੀ ਨੇ, ਉਹ ਮੈਂ ਸਾਰੇ ਰਿਕਮੈਂਡ ਕਰ ਦਿੱਤੇ ਨੇ। ਮੈਨੂੰ ਉਮੀਦ ਆ ਵੀ ਉਹ ਜਲਦੀ ਹੋ ਜਾਣਗੇ। ਉਹ ਤੋਂ ਬਿਨਾਂ ਵੀ ਮੈਂ ਜਿਹੜਾ ਕਿ ਇਹ ਬਹੁਤ ਹਰ ਥਾਂ ਕੋਈ ਸੁਝਾਅ ਵੀ ਦਿੰਦੇ ਨੇ, ਮੈਂ ਉਹਨਾਂ ਲਈ ਵੀ ਇਹਨਾਂ ਦਾ ਧੰਨਵਾਦ।
ਸਰ ਸਰ ਤੁਸੀਂ ਐਮ ਐਲ ਏ ਬਣੇ ਹੋਏ ਅਮਰਗੜ੍ਹ ਦੇ ਵਿੱਚ, ਪਹਿਲਾਂ ਵੀ ਆਏ ਨੇ, ਪਰ ਪਹਿਲਾਂ ਕਈ ਬੰਦੇ ਭਰੋਸਾ ਦੇ ਕੇ ਚਲੇ ਗਏ ਨੇ। ਤੁਸੀਂ ਕੀ ਮਤਲਬ ਇਸ 'ਤੇ ਗੱਲ ਕਰੋਗੇ?
ਉਹ ਤਾਂ ਤੁਸੀਂ ਸਾਡਾ ਪਿਛਲਾ ਰਿਕਾਰਡ ਦੇਖੋ ਨਾ, ਜਿੱਥੇ ਅਸੀਂ ਗੱਲ ਜਿਹੜੀ ਕਹੀ ਆ। ਦੇਖੋ, ਜੇ ਤਾਂ ਕੋਈ ਕਾਨੂੰਨ 'ਚ ਬੜੀ ਅੜਚਨ, ਉਹ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਉਹਦੇ ਲਈ ਦੋਸ਼ੀ ਨਹੀਂ ਹੋਵਾਂਗੇ ਅਸੀਂ, ਪਰ ਜਿਹੜੀ ਹੋ ਸਕਦੀ ਆ ਉਹ ਤਾਂ ਸੌ ਪਰਸੈਂਟ ਹੋ ਜਾਏ।
ਜੀ। ਠੀਕ।